ਹਾਂਜੀ, ਜਿਸ ਤਰ੍ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪਹਿਲੇ ਵੀ ਕੋਵਿਡ ਦੀਆਂ ਜਿਹੜੀਆਂ ਦੋ ਵੇਵਜ਼ ਆਪਣੇ ਜਿਹੜੀਆਂ ਹੈਗੀਆਂ ਸਾਰੀ ਦੁਨੀਆ 'ਚ ਹੀ ਆ ਚੁੱਕੀਆਂ, ਇੰਡੀਆ ਪੰਜਾਬ 'ਚ ਨਹੀਂ। ਸੋ ਇਸ ਕਰਕੇ ਜਦੋਂ ਥੋੜ੍ਹਾ ਜਿਹਾ ਇਹ ਸਾਡੇ ਥੋੜ੍ਹੇ ਕੇਸਿਸ ਹੋਰ ਕੰਟਰੀਜ਼ 'ਚ ਆਉਣੇ ਸ਼ੁਰੂ ਹੋਏ, ਤਾਂ ਅਸੀਂ ਵੀ ਜਿਹੜੀਆਂ ਸਾਰੀਆਂ ਸਾਵਧਾਨੀਆਂ ਉਹ ਜਿਹੜੀਆਂ ਹੈਗੀਆਂ ਲੋਕਾਂ ਨੂੰ ਉਹਦੇ ਬਾਰੇ ਦੱਸਣਾ ਸ਼ੁਰੂ ਕਰਤਾ ਕਿ ਪਬਲਿਕ ਦੇ ਵਿੱਚ ਨਾ ਜਾਓ, ਬਿਨਾਂ ਲੋੜ ਤੋਂ ਬਾਜ਼ਾਰ ਨਾ ਫਿਰੋ, ਬਾਹਰ ਨਾ ਫਿਰੋ, ਅਗਰ ਖੰਘ ਜ਼ੁਕਾਮ ਹੈ ਤਾਂ ਆਪਣੀ ਟੈਸਟਿੰਗ ਕਰਵਾਓ। ਬਾਕੀ ਸਾਡੇ ਕੋਲ ਜਿਹੜੇ ਸਾਡੇ ਹੋਸਪਿਟਲਸ ਆ, ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਪ੍ਰਬੰਧ ਹੈਗਾ। ਅਗਰ ਕੇਸਿਸ ਆਉਂਦੇ ਆ ਸਾਡੇ ਕੋਲ, ਸਾਡੇ ਕੋਲ ਆਈਸੋਲੇਸ਼ਨ ਵਾਰਡਸ ਬਣੇ ਹੋਏ ਆ। ਸਾਡੇ ਕੋਲ ਦੋ ਆਕਸੀਜਨ ਪਲਾਂਟ ਹੈਗੇ ਜ਼ਿਲ੍ਹੇ 'ਚ ਵੱਡੇ, ਜਿਹੜੇ ਕਿ ਆਕਸੀਜਨ ਜਿੱਥੇ ਕਿ ਪ੍ਰੋਡਿਊਸ ਹੁੰਦੀ ਹੈ, PSC plant ਕਹਿੰਦੇ ਆ ਉਹਨੂੰ ਅਸੀਂ। ਤੇ ਪੂਰੇ ਸਾਡੇ ਕੋਲ ਆਲਮੋਸਟ ਸਾਰੇ ਜ਼ਿਲ੍ਹੇ 'ਚ 500 ਤੋਂ ਉੱਪਰ ਆਕਸੀਜਨ ਦੇ ਸਿਲੰਡਰਸ ਹੈਗੇ, ਵੱਡੇ ਛੋਟੇ ਮਿਲਾ ਕੇ। ਔਰ ਸਾਰੀਆਂ ਸਾਡੇ ਕੋਲ ਜਿਹੜੀਆਂ ਲੋੜੀਂਦੀਆਂ ਦਵਾਈਆਂ ਉਹ ਵੀ ਮੌਜੂਦ ਹੈਗੀਆਂ ਤੇ ਸਾਡੀ ਹਰ ਪੱਖੋਂ ਤਿਆਰੀ ਹੈ ਜੇ ਕੇਸਿਸ ਆਉਂਦੇ ਹੈਗੇ ਆ।
ਫਿਲਹਾਲ ਜ਼ਿਲ੍ਹੇ 'ਚ ਕੋਈ ਕੇਸ ਆਇਆ ਅੱਜ ਤੱਕ?
ਨਹੀਂ ਜੀ, ਸਾਡੇ ਅਰਾਊਂਡ 500 ਦੀ ਜਿਹੜੀ ਟੈਸਟਿੰਗ ਹੈ ਹੁਣ ਤੱਕ ਹੋ ਚੁੱਕੀ ਹੈ, ਬਟ ਹਜੇ ਉਹਦੇ 'ਚ ਕੋਈ ਵੀ ਜਿਹੜਾ ਪੋਜ਼ੀਟਿਵ ਕੇਸ ਹੈ ਨਹੀਂ ਆਇਆ।
ਸਾਵਧਾਨੀਆਂ ਕੀ ਕੀ ਵਰਤਣੀਆਂ ਚਾਹੀਦੀਆਂ?
ਸਾਵਧਾਨੀਆਂ ਇਹਦੇ ਵਿੱਚ ਇਹ ਹੈ ਜੀ, ਆਪਾਂ ਨੂੰ ਜਿਵੇਂ ਬਾਹਰ ਜਾਂਦੇ ਹਾਂ, ਘਰ ਆਉਂਦੇ ਹਾਂ, ਬਾਰ-ਬਾਰ ਆਪਣੇ ਹੈਂਡਸ ਵਾਸ਼ ਕਰਨੇ ਹੈ। ਜਿਹੜਾ ਜੇ ਕਿਸੇ ਨੂੰ ਖਾਂਸੀ ਜ਼ੁਕਾਮ ਹੈ, ਥੋੜ੍ਹਾ ਜਿਹਾ ਉਸ ਤੋਂ ਦੂਰੀ ਬਣਾ ਕੇ ਰੱਖੋ ਔਰ ਮਾਸਕ ਯੂਜ਼ ਕਰ ਲਓ। ਜਿਹੜੇ ਆਪਣੇ ਇਮਿਊਨੋ ਕੰਪਰੋਮਾਈਜ਼ ਹੁੰਦੇ, ਜਿਸ ਤਰ੍ਹਾਂ ਬਜ਼ੁਰਗ ਹੁੰਦੇ ਆ ਜਾਂ ਛੋਟੇ ਬੱਚੇ ਹੁੰਦੇ ਆ ਜਾਂ ਕੈਂਸਰ ਦੇ ਪੇਸ਼ੈਂਟ ਹੁੰਦੇ ਆ, TB ਦੇ ਪੇਸ਼ੈਂਟ ਹੁੰਦੇ ਆ, ਜਿਨ੍ਹਾਂ ਦੀ ਕਿ ਇਮਿਊਨਿਟੀ ਆਪਣੀ ਨਹੀਂ ਹੁੰਦੀ, ਉਹਨਾਂ ਨੂੰ ਅਸੀਂ ਐਡਵਾਈਸ ਕਰਾਂਗੇ ਕਿ ਮਾਸਕ ਪਾ ਕੇ ਰੱਖੋ ਤੇ ਪਬਲਿਕ 'ਚ ਅਵੋਇਡ ਕਰੋ ਜਾਣਾ।
ਲੋਕ ਅਫਵਾਹ ਵਗੈਰਾ ਫੈਲਾਉਂਦੇ ਆ, ਉਹਨਾਂ ਨੂੰ ਕੀ ਅਫਵਾਹ ਕਰਦੇ?
ਆਪਾਂ ਨੂੰ ਅਫਵਾਹ 'ਤੇ ਯਕੀਨ ਨਹੀਂ ਕਰਨਾ ਚਾਹੀਦਾ। ਅਸੀਂ ਸਿਰਫ ਸਾਵਧਾਨੀ ਵਰਤਣੀ ਹੈ ਤੇ ਸੁਚੇਤ ਰਹਿਣਾ ਹੈ, ਕਿਉਂਕਿ ਇਸ ਟਾਈਮ ਸਾਡੇ ਜ਼ਿਲ੍ਹੇ 'ਚ ਕੋਈ ਕੇਸ ਨਹੀਂ ਹੈ, ਬਟ ਸਾਵਧਾਨੀ ਅਸੀਂ ਹਰ ਜਗ੍ਹਾ ਵਰਤਣੀ ਹੈ। ਅਫਵਾਹ ਕੋਈ ਕਹਿੰਦਾ ਹੈਗਾ ਤਾਂ ਉਹਦੇ 'ਤੇ ਨਹੀਂ ਯਕੀਨ ਕਰਨਾ ਚਾਹੀਦਾ ਜਦ ਤੱਕ ਕਿ ਉਹਨੂੰ ਅਸੀਂ ਨਹੀਂ ਉਹਨੂੰ ਜਿਹੜਾ ਜਸਟੀਫਾਈ ਕਰਦੇ ਕਿ ਇੱਦਾਂ ਦਾ ਕੁਛ ਹੈਗਾ।